ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਆਕਲੀਏ ਦੇ ਵਿੱਚ। ਆਕਲੀਆ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਜਲਾਲ ਦੇ ਬਿਲਕੁਲ ਨੇੜੇ ਰਹਿ ਜਾਂਦਾ, ਭਗਤੇ ਦੇ ਬਿਲਕੁਲ ਨੇੜੇ ਰਹਿ ਜਾਂਦਾ। ਤੇ ਜਦੋਂ ਤੁਸੀਂ ਭਗਤੇ ਤੋਂ ਚਾਰ ਕੁ ਕਿਲੋਮੀਟਰ, ਪੰਜ ਕੁ ਕਿਲੋਮੀਟਰ ਦੀ ਦੂਰੀ ਤੈਅ ਕਰੋਗੇ ਤਾਂ ਤੁਹਾਨੂੰ ਆਕਲੀਆ ਪਿੰਡ ਮਿਲੂਗਾ ਮਿੱਤਰੋ। ਤੇ ਆਕਲੀਏ ਪਿੰਡ ਦੇ ਵਿੱਚ ਇੱਕ ਮਿਹਨਤੀ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੈਂ ਬਾਈ ਹੁਣਾਂ ਦੀ ਵਿਕਾਊ ਆ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਕੀ ਰੇਟ ਕਰਦੇ ਆ, ਸਾਰੀ ਜਾਣਕਾਰੀ ਆਪਾਂ ਬਾਈ ਦੇ ਨਾਲ ਖੁੱਲ੍ਹ ਕੇ ਕਰਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ ਹੈ।
ਸਿਹਤਾਂ ਤੇ ਪਰਿਵਾਰ ਬਾਈ? ਉੱਚੀ ਬੋਲੀ ਜੀ ਮਾੜਾ ਜਿਹਾ। ਅੱਛਾ, ਨਾਮ ਦੱਸ ਦੇ ਕਿਹੜਾ ਦੀ ਵੀਰੇ?
ਨਾਮ ਮੇਰਾ ਜਗਦੀਪ ਸਿੰਘ ਜੀ, ਕਾਲਾ ਸਿੰਘ।
ਸਾਡਾ ਬਾਈ। ਠੀਕ ਹੈ, ਆਪਣੇ ਘਰ ਕਿੱਥੇ ਕੁ ਰਹਿ ਗਿਆ ਵੀਰੇ?
ਘਰ ਆਪਣਾ ਭਗਤ ਸਿੰਘ ਸੜਕ ਤੇ ਜੀ।
ਭਗਤੇ ਵਾਲੀ ਸਿੰਗਲ ਸੜਕ ਦੇ ਉੱਤੇ। ਅੱਛਾ ਵੱਡੇ ਬਾਈ, ਇੱਕ ਮੈਂ ਵਿਕਾਊ ਆ ਹਨਾ, ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਤੀਜਾ ਸੂਆ ਸੂੰਦੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ, ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ? ਵੀਹ ਤਰੀਕ ਨੂੰ ਇਹਦੇ ਦਿਨ ਜਿਹੜੇ ਕਾਗਜ਼ੀ ਉਹ ਪੂਰੇ ਹੁੰਦੇ ਆ। ਅੱਜ ਆਪਾਂ ਬਾਰਾਂ ਤਰੀਕ ਨੂੰ ਇਹਨੂੰ ਕੈਮਰੇ ਦੀ ਅੱਖ 'ਚ ਕੈਦ ਕਰਦੇ ਆ ਤੇ ਅੱਠ ਦਿਨ ਬਾਕੀ ਆ ਹਜੇ। ਅੱਛਾ, ਤੇ ਟੀਕਾ ਤੂੰ ਕਿਹੜਾ ਭਰਾਇਆ ਹੋਇਆ? ਤੇ ਨੀਲੀ ਰਾਵੀ ਦਾ ਹੀ ਭਰਾਇਆ।
ਇਹ ਟੀਕਾ ਨੀਲੀ ਰਾਵੀ ਦੇ ਭਰਾ ਬਈ।
ਅੱਛਾ, ਦੁੱਧ ਦਾ ਜਿਹੜਾ ਇੱਕ ਹੁੰਦਾ ਕਹਿਣ ਵਾਲਾ, ਇੱਕ ਹੁੰਦਾ ਵੀ ਸੁਣਨ ਵਾਲਾ ਤੇ ਇੱਕ ਹੁੰਦਾ ਚੋਣ ਵਾਲਾ। ਜਿਹੜਾ ਚੋਣ ਵਾਲਾ ਦੁੱਧ ਤੂੰ ਕਿੰਨਾ ਚੋਂਦਾ ਰਿਹਾ?
ਚੋਣਾ ਦੁੱਧ ਪੰਦਰਾਂ ਕਿਲੋ ਹੈ।
ਐਨ ਕੰਡੇ ਲਾਉਂਦੀ ਰਹੀ ਆ।
ਹਾਂਜੀ,
ਅੱਛਾ, ਜੇ ਕੋਈ ਤੇਰੇ ਵਰਗਾ ਭਰਾ ਲਿਆ ਜਾਵੇ ਲਾਂਭਾ ਤਾਂ ਨਹੀਂ ਆਉਂਦਾ?
ਕੋਈ ਲਾਂਭਾ ਨਹੀਂ, ਕੋਈ ਚੱਕਰ ਨਹੀਂ, ਗਾਰੰਟੀ ਹੈ।
ਠੀਕ ਆ। ਮਿਲ ਕਿੰਨਾ ਟਾਈਮ ਜਾਂਦੀ ਆ ਵੀਰੇ?
ਮੈਂ ਤਾਂ ਜੀ ਛੱਡੀ ਨੂੰ ਥੋੜਾ ਟਾਈਮ ਹੋਇਆ, ਮਹੀਨੇ ਹੀ ਹੋਇਆ ਜੀ।
ਅੱਛਾ, ਵੀ ਮਾੜਾ ਸਾਢੇ ਸੱਤ ਅੱਠ ਮਹੀਨੇ ਦੁੱਧ ਪਿਆ।
ਹਾਂਜੀ ਹਾਂਜੀ, ਆਰਾਮਦਾਰੀ ਦੁੱਧ ਦਿੰਦੀ,
ਕਿਆ ਬਾਤ ਆ। ਬੋਲੀ ਆ ਚੋਣ ਨੂੰ?
ਪੂਰੀ ਪੋਲੀ ਹੈ ਜੀ, ਕੱਲੇ ਕੱਲੇ ਜਮੇ ਨਹੀਂ ਜੀ, ਕੋਈ ਚੱਕਰ ਨਹੀਂ।
ਹੱਸਦਾ ਤਾਂ ਨਹੀਂ ਕਰਦੀ ਕਈ ਵਾਰੀ ਮੈਂ ਬੁੜੀ ਹੱਸਦਾ ਬੰਦੇ ਦਾ ਕਰ ਵੀ ਜਿਹੜਾ ਮਰਜ਼ੀ ਚੋਈ ਜਾਵੇ।
ਹਾਂਜੀ,
ਠੀਕ ਆ ਬਾਈ। ਅੱਛਾ, ਰੇਟ ਕੀ ਤੈਅ ਕੀਤਾ?
ਰੇਟ ਇੱਕ ਪੈਂਤੀ ਹੈ, ਮਾਨ ਤਾਨ ਕਰ ਦਾਂਗੇ, ਇੱਕ ਤੀਹ ਦੀ ਛੱਡ ਦਾਂਗੇ।
ਮਾਣ ਤਾਣ ਕਿੰਨਾ ਕੁ ਕਰਦਾ? ਜੇ ਤਾਂ ਵੱਟਣੇ ਨਹੀਂ, ਮੇਰੀ ਗੱਲ ਸੁਣਾ, ਜੇ ਤਾਂ ਵੱਟਣੇ ਆ ਨਗਦ ਰੁਪਈਏ ਫਿਰ ਤਾਂ ਮਿਲੂਗੀ ਤੇਰੀ ਮੈਂ ਇੱਕ ਲੱਖ ਤੇ ਵੀਹ ਹਜ਼ਾਰ ਦੀ, ਤੇ ਜੇ ਦੇਣੀ ਹੈ ਕਿਸੇ ਨੂੰ ਮਹੀਨੇ ਤੇ ਡੇਢ ਮਹੀਨੇ ਤੇ, ਤੇ ਫਿਰ ਮੈਂ ਲੈ ਜੂ ਤੇਰੀ ਇੱਕ ਤੀਹ ਦੀ ਵੀ ਬਾਈ।
ਹਾਂਜੀ, ਠੀਕ ਹੈ ਜੀ,
ਮੈਂ ਨਹੀਂ ਕਹਿੰਦਾ ਤੈਨੂੰ ਵੀ ਨਹੀਂ ਵਿਕਦੀ, ਵਿਕ ਜਾਊਗੀ। ਇੱਕ ਵੀਹ ਬਾਈ ਦੀ ਮੈਂ ਤੇਰੀ ਨਗਦ ਰੁਪਈਏ ਜਿਹਨੇ ਥੁੱਕ ਲਾ ਕੇ ਗਿਣਾਉਣੇ ਆ ਨਾ, ਉਹਨੇ ਤੇ ਇੰਨੇ ਦੇਣੇ ਆ ਵੀਰੇ। ਜੇ ਤੇਰਾ ਹਾਂ ਕਰਦਾ ਤੇ ਮੈਂ ਚੜਾ ਦੇ ਟੈਂਪੂ ਤੇ ਗੱਲ ਖਤਮ ਕਰ ਦੇਣੀ।
ਠੀਕ ਹੈ ਜੀ, ਹਾਂਜੀ ਦਾ
ਦੇ ਦੇਗਾ ਵੀਰੇ? ਠੀਕ ਆ ਬਾਈ। ਅੱਛਾ, ਨੰਬਰ ਕਿੰਨਾ ਵੀਰੇ ਆਪਣਾ?
ਸਤਾਨਵੇਂ ਸੱਤ ਸੌ ਨੱਬੇ ਚੁਰਾਸੀ ਅੱਠ ਸੌ ਸਤਾਹਠ, ਸਤਾਨਵੇਂ ਸੱਤ ਸੌ ਨੱਬੇ ਚੁਰਾਸੀ ਅੱਠ ਸੌ ਸਤਾਹਠ।
ਜੀ, ਇੱਕ ਵਾਰੀ ਹੋਰ ਬੋਲਦੀ ਵੀਰੇ। ਜੀ, ਸੂਆ ਕਿੰਨਵਾਂ ਸੂੰਦੀ ਹੈ ਇਹ ਐਤਕੀ?
ਤੀਜਾ ਸੂੰਦੀ।
ਠੀਕ ਹੈ, ਤੋਰੀ ਹੁਣ ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਮਿਹਨਤੀ ਪਰਿਵਾਰ ਦੇ ਕੋਲੇ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹ ਮੈਂ ਆ, ਤੀਜਾ ਸੂਆ ਸੂੰਦੀ ਆ। ਸੂਣ ਦੇ ਵਿੱਚ ਅੱਠ ਦਿਨ ਜਿਹੜੇ ਕਾਗਜ਼ੀ ਆਪਾਂ ਗਿਣਤੀ ਵਾਲੇ ਲਿਖੇ ਹੁੰਦੇ ਆ ਘਰੇ, ਉਹ ਦਿਨ ਇਹਦੇ ਬਾਕੀ ਆ ਮਿੱਤਰੋ। ਤੇ ਜਿਹੜੇ ਇਹਨੇ ਦੋ ਚਾਰ ਦਿਨ ਉੱਪਰ ਜਾਣੇ ਆ, ਤੇ ਦਸਾਂ ਦਿਨਾਂ ਦੀ ਮੈਂ ਕੱਚੀ ਮੰਨ ਕੇ ਖਰੀਦ ਲਿਆ ਜੇ। ਬਲਡੋਜ਼ਰ ਮੈਂ ਆ, ਪੂਰੀ ਵੱਡੀ ਤੇ ਪੂਰੀ ਜ਼ਬਰਦਸਤ, ਸਰੀਰਕ ਵਾਲੇ ਪੱਖ ਤੋਂ ਬੜੀ ਮਜ਼ਬੂਤ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਆ ਕਰਮਾਂ ਵਾਲੀ ਮਿੱਤਰੋ, ਮਾਰਕਿੰਗ ਵਾਲੇ ਪੱਖ ਤੋਂ ਮਜ਼ਬੂਤ ਆ। ਅੱਖਾਂ ਦੇ ਵਿੱਚ ਜਵਾਬ ਆ ਜਿਹੜਾ ਉਹ ਦਸ ਤੋਂ ਪੰਦਰਾਂ ਪੈਸੇ ਵੀਹ ਪੈਸੇ ਦਿਖਾਉਂਦੀ ਆ।
ਗ੍ਰੇਡਡ ਮੱਝਾਂ ਵਾਲਾ ਇਹ ਭੁਲੇਖਾ ਜ਼ਿਆਦਾ ਪਾਉਂਦੀ ਆ ਮਿੱਤਰੋ। ਰੇਟ ਜੋ ਮਰਜ਼ੀ ਕਰ ਲਵੇ, ਇੱਕ ਲੱਖ ਤੇ ਵੀਹ ਬਾਈ ਹਜ਼ਾਰ ਦਾ ਤੁਹਾਨੂੰ ਰੱਸਾ ਮੈਂ ਦਾ ਫੜਾਇਆ ਵਾ। ਇੱਕ ਪੰਦਰਾਂ ਦੀ ਨਹੀਂ ਮਿਲਣੀ ਹੁਣ, ਹੁਣ ਇੱਕ ਅਠਾਰਾਂ ਵਾਲੇ ਨੂੰ ਵੀ ਨਹੀਂ ਰੱਸਾ ਫੜਾਉਣਾ। ਇੱਕ ਲੱਖ ਤੇ ਉੱਨੀ ਹਜ਼ਾਰ ਨੌ ਸੌ ਨੜਿਨਵੇਂ ਵਾਲਾ ਵੀ ਫੋਨ ਨਾ ਲਾਵੇ, ਇਹ ਮਿਲਣੀ ਆ ਇੱਕ ਲੱਖ ਵੀਹ ਇੱਕੀ ਹਜ਼ਾਰ ਦੀ ਮਿੱਤਰੋ। ਬਰੀਕੀ ਵਾਲੇ ਪੱਖ ਤੋਂ ਮਜ਼ਬੂਤ ਆ। ਲੈ ਵੀ ਬਾਈ ਬੰਨ ਦੇ ਕੇਰਾਂ ਦੀ, ਕਿਉਂਕਿ ਇਹਦੇ ਅੱਠ ਦਿਨ ਬਾਕੀ ਆ। ਅੱਠਾਂ ਦਿਨਾਂ ਨੂੰ ਮੈਂ ਨੇ ਕੁੱਤੇ ਕੋਲ ਜਾਈ, ਅੱਠਾਂ ਦਿਨਾਂ ਨੂੰ ਮੈਂ ਨੇ ਕੁਝ ਦੀ ਕੁਝ ਹੋਰ ਹੋ ਜਾਣਾ। ਜਦੋਂ ਨੂੰ ਇਹਨੇ ਤਿਆਰ ਹੋਣਾ ਨਾ, ਉਦੋਂ ਨੂੰ ਐਨ ਤੀਰ ਟਿਕਾਣੇ ਲੱਗ ਜਾਣਾ ਪੂਰਾ ਮਿੱਤਰੋ। ਲੈ ਵੀ ਬਾਈ ਸਾਬੀ ਵੀਰੇ ਮਾੜਾ ਪਿੱਛੋਂ ਲੇਵਾ ਵਿਖਾਈਏ ਦਾ ਕਰੀ ਕੈਮਰੇ ਨੂੰ ਨੇੜੇ ਮਾੜਾ ਜਿਹਨੂੰ ਵਿਖਾਈਏ ਕਰੀ ਰੂਹ ਨਾਲ, ਕਿਉਂਕਿ ਹੁਣ ਮੈਂ ਖੜੀ ਆ, ਪਹਿਲਾਂ ਮੈਂ ਡਰਦੀ ਸੀ, ਹੁਣ ਮੈਂ ਦਾ ਰੂਹ ਮਨ ਹੋਇਆ ਖੁਸ਼। ਦੇਖੋ ਮਿੱਤਰੋ ਕਿਹਨਾਂ ਦੀ ਥਣ ਥੁਣ ਲਓ ਹਰ ਪੱਖ ਤੋਂ। ਪੰਦਰਾਂ ਕਿਲੋ ਦੀ ਮਾਲਕਣਾ। ਇੱਕ ਹੁੰਦਾ ਬੋਲਣ ਵਾਲਾ, ਇੱਕ ਹੁੰਦਾ ਤੋਲਣ ਵਾਲਾ, ਇੱਕ ਹੁੰਦਾ ਖੋਲਣ ਵਾਲਾ। ਇਹਦੇ ਥੱਲੇ ਤੋਲਣ ਵਾਲਾ ਦੁੱਧ ਆ ਮਿੱਤਰੋ। ਹਫਤੇ ਦਸਾਂ ਦਿਨਾਂ ਨੂੰ ਇਹ ਭਾਂਡੇ 'ਚ ਪਾਊਗੀ, ਅੱਜ ਨਹੀਂ ਇਹਨੇ ਪਾਉਣਾ। ਜਦੋਂ ਤੁਹਾਡੇ ਘਰੇ ਹੀ ਉਪਰਾ ਕਰਕੇ ਇੱਕ ਦੋ ਦਿਨ ਪਹਿਲਾਂ ਜ਼ਰੂਰ ਸੂ ਸਕਦੀ ਆ, ਪਰ ਮੈਂ ਕੁਝ ਨਾ ਕੁਝ ਥੱਲੋਂ ਬਣ ਕੇ ਸੂਗੀ। ਲੈ ਵੀ ਸੱਜਣਾ, ਐਂ ਦੱਸਦੇ ਮੈਨੂੰ ਕੋਈ ਭਾਰ ਭੂਰ ਦੀ ਸ਼ਿਕਾਇਤ ਤਾਂ ਨਹੀਂ ਹੈਗੀ? ਠੀਕ ਆ ਬਾਈ। ਲੈ ਮਿੱਤਰੋ, ਬਾਈ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਲਾਉਂਗਾ। ਪਿੰਡ ਆਕਲੀਆ, ਜ਼ਿਲ੍ਹਾ ਬਠਿੰਡਾ ਵਾ, ਤੇ ਬਠਿੰਡਾ ਜ਼ਿਲ੍ਹਾ ਇੱਕ ਵੱਡਾ ਪਿੰਡ ਜ਼ਿਲ੍ਹਾ ਵਾ ਮਿੱਤਰੋ, ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਵੱਡੇ ਪਿੰਡ ਆ, ਤੇ ਵੱਡੇ ਪਿੰਡਾਂ ਦੇ ਵਿੱਚੋਂ ਇਹ ਵੀ ਇੱਕ ਜਾਣਿਆ ਪਹਿਚਾਣਿਆ ਪਿੰਡ ਆਕਲੀਆ, ਜਿਸ ਘਰ ਦੇ ਵਿੱਚੋਂ ਵੀਡੀਓ ਫਿਲਮਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਤੁਸੀਂ ਜੁੜੇ ਰਹਿਣਾ ਵਾ ਸਾਡੇ ਨਾਲ। ਜਲਦ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਸਾਬੀ ਸੰਧੂ ਦੇ ਨਾਲ ਧੰਨਵਾਦ।